ਗੱਲ ਪੰਜਾਬ ਦੀ ਵਿੱਚ ਅੱਜ ਗੱਲ ਕਰਾਂਗੇ ਉਸ ਮੁੱਦੇ ਤੇ ਜਿਹੜਾ ਮੁੱਦਾ ਇਸ ਵੇਲੇ ਬਹੁਤ ਜ਼ਿਆਦਾ ਹੀ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ। ਮੁੱਦਾ ਹੈ ਰਾਮ ਰਹੀਮ ਦੀ ਪੈਰੋਲ ਦਾ। ਬਾਬਾ ਰਾਮ ਰਹੀਮ ਜਿਹਨੂੰ ਕਿਹਾ ਜਾਂਦਾ, ਉਹਨੂੰ 40 ਪੈਰੋਲ ਜਿਹੜੀ ਹੈ ਮਿਲੀ ਹੈ ਤੇ 40 ਦਿਨ ਲਈ ਇਹ ਪੈਰੋਲ ਜਿਹੜੀ ਹੈ ਉਹ ਦਿੱਤੀ ਗਈ ਹੈ। ਲਗਾਤਾਰ ਪੈਰੋਲ ਮਿਲਣ ਦਾ ਜਿਹੜਾ ਮਾਮਲਾ ਹੈ ਉਹ ਰਾਜਨੀਤਿਕ ਤੌਰ ਤੇ ਇਸ ਲਈ ਗਰਮਾਂਦਾ ਹੈ ਕਿਉਂਕਿ ਬਾਰ-ਬਾਰ ਪੈਰੋਲ ਜਿਹੜਾ ਹੈ ਉਸ ਦਾ ਕਾਰਨ ਕੀ ਹੁੰਦਾ ਹੈ। ਸੁਨੇਰੀਆ ਜੇਲ੍ਹ ਤੋਂ ਬਾਹਰ ਆਉਣ ਦੇ ਵਿਜ਼ੂਅਲ ਜਿਹੜੇ ਆ ਉਹ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਹੈ ਸਵੇਰੇ ਉਹਨਾਂ ਦੀ ਪੈਰੋਲ ਤੇ ਉਹ ਬਾਹਰ ਆਏ ਆ, ਪਰ ਸਵਾਲ ਉਹੀ ਹੈ ਕਿ ਕਿਵੇਂ ਉਹ ਬਾਰ-ਬਾਰ ਬਾਰ-ਬਾਰ ਬਾਰ-ਬਾਰ, ਕਿਹੜੀ ਇਹੋ ਜਿਹੀ ਵਜ੍ਹਾ ਜਿਹਦੇ ਕਰਕੇ 40 ਬਾਰ ਉਹਨਾਂ ਨੂੰ ਜਿਹੜੀ ਹੈ ਪੈਰੋਲ ਮਿਲੀ ਹੈ। ਇਹ ਵੱਡਾ ਸਵਾਲ ਹੈ ਕਿਉਂਕਿ ਕੋਈ ਛੋਟਾ ਮੋਟਾ ਕ੍ਰਾਈਮ 'ਚ ਉਹ ਅੰਦਰ ਨਹੀਂ ਨੇ, ਜੇਲ੍ਹ 'ਚ ਨਹੀਂ ਨੇ, ਉਹ ਨੇ ਇੱਕ ਵੱਡੇ ਕ੍ਰਾਈਮ 'ਚ ਜਿਹਨੂੰ ਲੈ ਕੇ ਹੁਣ ਸੰਜੀਦਗੀ ਸਮਝ ਆਉਣੀ ਚਾਹੀਦੀ ਹੈ ਸਾਰਿਆਂ ਨੂੰ, ਸਾਰਿਆਂ ਦੀ ਸੰਜੀਦਗੀ ਜਿਹੜੀ ਹੈ। ਤੇ ਇਸ ਕਰਕੇ ਸਵਾਲ ਉੱਠਦਾ ਹੈ ਕਿ ਆਖਿਰ ਜਿਹੜਾ 13 ਜੁਲਾਈ 2021 ਨੂੰ ਪੂਰਾ ਇਹ ਵਾਕਿਆ ਜਿਹੜਾ ਹੈ ਜਦੋਂ ਹੋਈ ਤਾਂ ਬਾਰ-ਬਾਰ ਜਿਹੜਾ ਪੈਰੋਲ ਮਿਲਦੀ ਹੈ, ਬਾਰ-ਬਾਰ, ਇੱਕ ਵਾਰ ਨਹੀਂ, ਇੱਕ ਵਾਰ, ਦੂਜੀ ਵਾਰ, ਤੀਜੀ ਵਾਰ, 40 ਵਾਰ ਪੈਰੋਲ ਮਿਲੀ ਹੈ। ਤੇ ਉਹ 40 ਵਾਰ ਜਿਹੜੀ ਪੈਰੋਲ ਹੈ ਉਹਦਾ ਕਾਰਨ ਕੀ ਹੈ, ਸਾਰੇ ਜਾਣਨਾ ਚਾਹੁੰਦੇ ਨੇ, ਦਰਸ਼ਕ ਵੀ ਜਾਣਨਾ ਚਾਹੁੰਦੇ ਨੇ, ਕਿਉਂਕਿ ਇੱਕ ਮੁਜਰਿਮ ਜਿਹੜਾ ਜੇਲ੍ਹ 'ਚ ਹੁੰਦਾ ਹੈ ਉਹਨੂੰ ਜਦੋਂ ਵੀ ਸਜ਼ਾ ਪੂਰੀ ਹੁੰਦੀ ਹੈ ਤਾਂ ਉਸ ਤੋਂ ਸਜ਼ਾ ਮਿਲਣ ਤੋਂ ਲੈ ਕੇ ਸਜ਼ਾ ਪੂਰੀ ਹੋਣ ਤੱਕ ਜੇ ਇੱਕ ਦੋ ਵਾਰ ਵੀ ਪੈਰੋਲ ਮਿਲੇ ਤਾਂ ਇੱਕ ਵੱਡੀ ਗੱਲ ਮੰਨਿਆ ਜਾਂਦਾ ਹੈ। ਪਰ ਰਾਮ ਰਹੀਮ ਜਿਹੜਾ ਇੱਕ ਵੱਡਾ ਜਿਨ੍ਹਾਂ ਦਾ ਮੰਨਿਆ ਜਾਂਦਾ ਹੈ ਕਿ ਉਹਨਾਂ ਦੇ ਬਹੁਤ ਜ਼ਿਆਦਾ ਪ੍ਰਸ਼ੰਸਕ ਨੇ, ਉਹਨਾਂ ਦੇ ਮੰਨਣ ਵਾਲੇ ਬਹੁਤ ਜ਼ਿਆਦਾ ਨੇ, ਉੱਥੇ ਇੰਨਾ ਵੱਡਾ ਨੰਬਰ, ਇੰਨਾ ਵੱਡੀ ਵਾਰ ਜਿਹੜੀ ਹੈ ਉਹ ਪੈਰੋਲ ਮਿਲਣੀ ਸਵਾਲ ਖੜੇ ਕਰਦੀ ਹੈ। ਤੇ ਗੱਲ ਪੰਜਾਬ ਦੇ ਵਿੱਚ ਅੱਜ ਜੁੜ ਚੁੱਕੇ ਨੇ ਜਿਹੜੇ ਐਡਵੋਕੇਟ ਗਰੀਮਾ ਸ਼ਰਮਾ ਜੀ ਨੇ, ਸੁਪਰੀਮ ਕੋਰਟ ਦੇ ਐਡਵੋਕੇਟ ਨੇ ਤੇ ਇਸ ਪੂਰੇ ਮਾਮਲੇ ਦੀ ਵੱਡੀ ਜਾਣਕਾਰੀ ਰੱਖਦੇ ਨੇ ਕਿਉਂਕਿ ਲਗਾਤਾਰ ਸੁਪਰੀਮ ਕੋਰਟ 'ਚ ਪ੍ਰੈਕਟਿਸ ਕਰਦੇ ਨੇ। ਤੇ ਅਜੇ ਕੁਮਾਰ ਸ਼ਰਮਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਨੇ। ਮੈਂ ਬਹੁਤ ਬਹੁਤ ਸਵਾਗਤ ਕਰਦਾ ਸਰ। ਇਹ ਤੁਸੀਂ ਦੋਨੋਂ ਹੀ ਜਿਹੜੇ ਆ ਬੜੇ ਸੰਜੀਦਗੀ ਵਾਲੇ ਮੁੱਦੇ ਤੇ ਮੇਰੇ ਨਾਲ ਜੁੜੇ ਹੋ ਤੇ ਇਹਦੇ ਤੇ ਅੱਜ ਗੱਲ ਕਰਾਂਗੇ। ਪਹਿਲਾਂ ਮੈਂ ਵਕੀਲ ਸਾਹਿਬ ਕੋਲ ਚੱਲਦਾ, ਗਰੀਮਾ ਜੀ ਕੋਲ। ਗਰੀਮਾ ਜੀ, ਜਿਹੜਾ ਪੂਰਾ ਮਾਮਲਾ ਹੈ ਤਾਂ ਤੁਸੀਂ ਵੀ ਕਿਉਂਕਿ ਰੋਜ਼ ਪ੍ਰੈਕਟਿਸ ਕਰਦੇ ਹੋ, ਰੋਜ਼ ਕੋਰਟ 'ਚ ਜਾਂਦੇ ਹੋ, ਜੇ ਆਪਣੇ ਕਲਾਇੰਟ ਨੂੰ 40 ਵਾਰ ਪੈਰੋਲ ਤੁਸੀਂ ਦਿਵਾਉਣ 'ਚ ਕਾਮਯਾਬ ਹੋ ਜਾਓ ਤੇ ਕਲਾਇੰਟ ਤਾਂ ਬਹੁਤ ਜ਼ਿਆਦਾ ਖੁਸ਼ ਹੋ ਜਾਏਗਾ ਤੁਹਾਡੇ ਤੋਂ।
<laughs> जी देखिए, ਇਹ ਬੜੀ ਦੁਖਦ ਗੱਲ ਹੈਗੀ है कि ये जो केस है जिसमें वो फंसे थे, उसमें उनको 15वीं बार इतनी परोल मिली जा रही है। रेप केस में फंसे थे ये, मर्डर में फंसे हुए हैं। ਮੈਨੂੰ ਇੱਕ ਗੱਲ ਨਹੀਂ ਸਮਝ ਆਂਦੀ ਪਈ ਕਿ ਇੰਨੀ ਪੈਰੋਲ ਇਹਨੂੰ ਮਿਲਣੀ कैसे ਪਈ है, because हम तो दूसरी बारी भी अगर पैरोल पे जाते हैं तो हमें मिलती नहीं है। इनको गुड कंडक्ट के अंडर पैरोल मिल रखी है, लेकिन गुड कंडक्ट में भी क्राइटेरिया होते हैं और जो क्राइटेरिया उसमें भी कैटेगराइजेशन होती है कि क्या क्राइटेरिया, क्या ऑफेंसेस होते हैं जिसके अंदर इनको पैरोल मिली जानी चाहिए। अब जो इनके मर्डर, इन पे चार्जेस कॉन्विक्ट हो रखे हैं, जिनके अंडर ये मर्डर पे हो रखे हैं, रेप पे हो रखे हैं, ये ऐसे संजीदगी वाले चार्जेस हैं जिसपे उनका कॉन्विक्शन हो रखा है, जिसमें एक बारी भी पैरोल मिलना बहुत मुश्किल है। और बहुत सरप्राइजिंगली उनको 15वीं बार परोल मिल रही है इसके।
40 ਦਿਨ ਲਈ ਪੈਰੋਲ ਮਿਲੀ ਹੈ ਇਸ ਵਾਰੀ, 40 ਦਿਨ ਲਈ।
40 दिन दी। और इसमें रीजन ये बताया गया है कि उनके जो ऑर्गेनाइजेशन है उसमें किसी का जन्मदिन है जिसकी वजह से इनको पैरोल दी गई है। ये रीजन मेरे को ये बताया गया है। तो very strange and very surprising कि ऐसे भी परोल मिली जा सकती है जब आप कॉन्विक्ट हैं मर्डर और रेप के चार्जेस पर भी।
ਜੀ ਸ਼ਰਮਾ ਜੀ, ਕਿਉਂਕਿ ਤੁਸੀਂ ਤਾਂ ਪੂਰਾ ਰਾਜਨੀਤਿਕ ਤੌਰ ਤੇ ਦੇਖਦੇ ਹੋ, ਸਮਾਜਿਕ ਇਸ਼ੂ ਹੈ, ਇਹਨੂੰ ਮੈਂ ਪੋਲੀਟੀਕਲ ਨਹੀਂ ਕਵਾਂਗਾ, ਇਹ ਸਮਾਜਿਕ ਇਸ਼ੂ ਹੈ। 15ਵੀਂ ਵਾਰ 40 ਦਿਨ ਲਈ ਜਿਹੜੀ ਮਿਲੀ ਹੈ ਪੈਰੋਲ, ਤੁਸੀਂ ਕਿਵੇਂ ਦੇਖਦੇ ਹੋ ਸਰ?
ਬਖਸ਼ੀ ਜੀ, ਤੁਹਾਨੂੰ ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਦੇਖੋ ਬਖਸ਼ੀ, ਸਭ ਨੂੰ ਪਤਾ ਹੈ ਕਿ ਜਿਹੜਾ ਰਾਮ ਰਹੀਮ ਹੈ ਉਹ ਬਲਾਤਕਾਰ ਦੇ ਕੇਸ ਦੇ ਵਿੱਚ ਸਾਧਵੀਆਂ ਦੇ ਨਾਲ ਔਰ ਇੱਕ ਉਹਦੇ ਤੇ ਪੱਤਰਕਾਰ ਦੇ ਮਰਡਰ ਦਾ ਕੇਸ ਜਿਹੜਾ ਉਹ ਚਾਰਜ ਹੈ, ਉਹਦੇ ਕਰਕੇ ਉਹਨੂੰ ਇਹ ਜਿਹੜੀ ਸਜ਼ਾ ਹੋਈ ਹੈ। ਦੋ ਅਲੱਗ-ਅਲੱਗ ਕੇਸ ਦੇ ਵਿੱਚ ਅਲੱਗ-ਅਲੱਗ ਸਜ਼ਾ ਹੋਈ ਹੈ, ਉਮਰ ਕੈਦ। ਲੇਕਿਨ ਵੇਖਣ ਵਾਲੀ ਗੱਲ ਇਹ ਹੈ ਕਿ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਹੋਇਆ ਹੈ। ਇਹ ਬੰਦੇ ਨੂੰ 15ਵੀਂ ਵਾਰ ਜਿਹੜੀ ਹੈ ਉਹ ਪੈਰੋਲ ਮਿਲ ਰਹੀ ਹੈ, ਕਦੀ 21 ਦਿਨ ਦੀ, ਕਦੀ 30 ਦਿਨ ਦੀ, ਇਸ ਵਾਰ ਇਹਨੂੰ 40 ਦਿਨ ਦੀ ਮਿਲ ਗਈ ਆ। ਜਾਂ ਤਾਂ ਦੋ ਚੀਜ਼ਾਂ ਨੇ ਦੇਖੋ, ਜਾਂ ਤਾਂ ਜਿਹੜਾ ਸਾਡੇ ਦੇਸ਼ ਦਾ ਕਾਨੂੰਨ ਹੈ ਉਹ ਸਾਨੂੰ ਸਮਝ ਨਹੀਂ ਆ ਰਿਹਾ, ਔਰ ਜਾਂ ਫਿਰ ਦੂਸਰੀ ਗੱਲ ਇਹ ਹੈ ਕਿ ਜਿਹੜੀ ਹਰਿਆਣਾ ਦੀ ਸਰਕਾਰ ਆ ਉਹਨੇ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਹੋਇਆ। ਹੁਣ ਦੇਖੋ, ਇਸ ਤੋਂ ਪਹਿਲਾਂ ਵੀ ਹਰਿਆਣੇ ਦਾ ਇੱਕ ਸੰਤ ਸੀਗਾ ਰਾਮਪਾਲ, ਉਹਦੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਆ, ਲੇਕਿਨ ਉਹਨੂੰ ਵੀ ਪੈਰੋਲ ਮਿਲ ਗਈ ਹੈ। ਉਹ ਵੀ 105 ਖਾਪਾਂ ਨੇ ਉੱਥੇ ਹਰਿਆਣੇ ਦੀਆਂ, ਉਹਨਾਂ ਨੇ ਉਹਦਾ ਸਨਮਾਨ ਵੀ ਕੀਤਾ, ਉਹ ਵੀ ਪੇਰੋਲ ਤੇ ਹੀ ਹੈ। ਉਸ ਤੋਂ ਇਲਾਵਾ ਜੇ ਤੁਸੀਂ ਗੱਲ ਕਰੋ ਆਸਾਰਾਮ ਬਾਪੂ ਦੀ, ਤੇ ਉਹਦੇ ਤੇ ਵੀ ਦੇਖੋ ਕਿਹੜੇ ਚਾਰजेस ਲੱਗੇ ਆ, ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਹੈ ਵੀ ਮਤਲਬ ਸਾਰੇ।
ਸਰ, ਥੋੜਾ ਜਿਹਾ ਮੈਂ ਆਪਣੀ ਟੀਮ ਨੂੰ ਕਵਾਂਗਾ ਕਿ ਥੋੜਾ ਜਿਹਾ ਕਰੈਕਟ ਕਰਾ ਲੈਣ। 40ਵੀਂ ਬਾਅਦ ਮੈਂ ਥੋੜਾ ਜਿਹਾ ਸਕਰੀਨ ਤੇ ਚੱਲ ਰਿਹਾ, 15ਵੀਂ ਹੈਗੀ, 15ਵੀਂ ਪੈਰੋਲ ਹੈ ਤੇ 40 ਦਿਨਾਂ ਲਈ ਮਿਲੀ ਹੈ।
40 ਦਿਨ ਦੀ ਮਿਲੀ ਹੈ।
ਜੀ, 40 ਦਿਨਾਂ ਦੀ ਮਿਲੀ ਹੈ।
ਜੀ ਜੀ,
ਥੋੜਾ ਜਿਹਾ ਗ੍ਰਾਫਿਕਸ ਥੋੜਾ ਜਿਹਾ ਤਰੁੱਟੀ ਆ, ਉਹਨੂੰ ਠੀਕ ਕਰਾ ਲੈਣ।
ਦੇਖੋ, ਮੈਂ ਗੱਲ ਕਰ ਰਿਹਾ ਆਸਾਰਾਮ ਦੀ। ਦੇਖੋ, ਉਹਦੇ ਤੇ ਵੀ ਕਿੰਨੇ ਘਟੀਆ ਮਤਲਬ ਉਹ ਕੇਸਾਂ ਚਾਰजेस ਦੇ ਵਿੱਚੋਂ ਅੰਦਰ ਗਿਆ ਹੈ। ਉਹ ਮਤਲਬ ਉਹਨੂੰ ਵੀ ਪੈਰੋਲ ਮਿਲੀ ਹੈ। ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਜਦੋਂ ਉਹ ਪੇਸ਼ੀ ਤੇ ਭੁਗਤਣ ਆਇਆ ਸੀ ਤਾਂ ਉੱਤਰ ਪੂਰਬ ਦਾ ਇੱਕ ਹਾਈ ਕੋਰਟ ਦਾ ਜੱਜ ਸੀਗਾ ਜਿਨਨੇ ਉਹਦੇ ਦੋਨਾਂ ਪੈਰਾਂ ਨੂੰ ਹੱਥ ਲਾ ਕੇ ਕਿਹਾ ਸੀਗਾ ਕਿ ਅੱਜ ਮੈਂ ਜੋ ਕੁਝ ਵੀ ਹਾਂ ਆਸਾਰਾਮ ਬਾਪੂ ਦੀ ਬਦੌਲਤ ਆ। ਮਤਲਬ ਤੁਸੀਂ ਦੇਖੋ ਕਿ ਕਾਨੂੰਨ ਦੇ ਜਿਹੜੇ ਰਕਸ਼ਕ ਨੇ ਉਹਨਾਂ ਦੇ ਉੱਤੇ ਇਹਨਾਂ ਲੋਕਾਂ ਦਾ ਕਿੰਨਾ ਪ੍ਰਭਾਵ ਹੈ, ਤੇ ਫਿਰ ਸਰਕਾਰਾਂ ਦੇ ਕਿਉਂ ਨਹੀਂ ਹੋਏਗਾ? ਹੁਣ ਆਪਾਂ ਦੂਜੇ ਪਾਸੇ ਗੱਲ ਕਰਦੇ ਹਾਂ ਬਖਸ਼ੀ ਜੀ ਕਿ ਬੰਦੀ ਸਿੱਖਾਂ ਬਾਰੇ। ਦੇਖੋ ਤੁਸੀਂ, ਜਿਹੜੇ ਇੱਕ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਆਪਣੀ ਸਜ਼ਾਵਾਂ ਭੁਗਤ ਚੁੱਕੇ ਨੇ, ਖਤਮ ਕਰ ਚੁੱਕੇ ਨੇ, ਉਹਦੇ ਬਾਵਜੂਦ ਉਹਨਾਂ ਨੂੰ ਇੱਕ ਦਿਨ ਕੀ ਇੱਕ ਘੰਟੇ ਦੀ ਪੈਰੋਲ ਨਹੀਂ ਮਿਲਦੀ ਪਈ। ਔਰ ਦੂਸਰੇ ਪਾਸੇ ਇਹ ਇੰਨੇ ਵੱਡੇ ਮਤਲਬ ਕ੍ਰਾਈਮ ਕਰਨ ਤੋਂ ਬਾਅਦ ਇਹ ਬੰਦਾ ਜਿਹੜਾ ਹੈ, ਇਹਨੂੰ ਬਾਰ-ਬਾਰ ਜਿਹੜੀ ਆ ਪੈਰੋਲ ਮਿਲਦੀ ਪਈ ਹੈ।
ਮੈਂ ਇਸੇ ਕਰਕੇ ਸਰ ਗਰੀਮਾ ਜੀ ਤੋਂ ਸਮਝ ਰਿਹਾ ਸੀ ਕਿ ਕੋਈ ਵੀ ਕਲਾਇੰਟ ਹੋਏ, ਜੇ ਉਹਨੂੰ ਇੱਕ ਵਾਰ ਦੋ ਵਾਰ ਇੰਨੇ ਸੰਗੀਨ ਜੁਰਮ 'ਚ ਜਿਹਦੇ 'ਚ ਅੰਦਰ ਗਿਆ ਹੋਏ ਬੰਦਾ, ਇੰਨੀ ਵਾਰ ਜਿਹੜੀ ਪੈਰੋਲ ਮਿਲ ਜਾਏ।
ਦੇਖੋ ਤੁਸੀਂ,
ਮੈਂ ਰਾਜਨੀਤੀ ਤੋਂ ਹਟ ਕੇ ਗੱਲ ਕਰਦਾ, ਕਿਉਂਕਿ ਰਾਜਨੀਤੀ ਫਿਰ ਲਿਆਵਾਂਗੇ ਤਾਂ ਫਿਰ ਬਹੁਤ ਸਾਰੀ ਗੱਲਾਂ ਹੋਣਗੀਆਂ, ਪਰ ਕਿਸੇ ਨੂੰ ਜਿਹੜੀ ਇੰਨੀ ਸੰਗੀਨ ਧਾਰਾਵਾਂ 'ਚ ਸਜ਼ਾ ਹੋਈ ਹੋਏ, ਕਿੱਥੇ ਕਾਨੂੰਨ ਕੀ ਸੋਚ ਕੇ ਪੈਰੋਲ ਦੇ ਰਿਹਾ? ਸਰ, ਮੈਂ ਇਹ ਵੀ ਸਮਝਣਾ ਚਾਹਾਂਗਾ ਥੋੜਾ ਜਿਹਾ ਤੁਹਾਡੇ ਤੋਂ, ਕਿਉਂਕਿ ਤੁਸੀਂ ਵੀ ਸਰਕਾਰ ਭੁਗਤਾਈ ਹੈ, ਤੁਸੀਂ ਵੀ ਜਾਣਦੇ ਹੋ ਸਰਕਾਰ ਕਿਵੇਂ ਚੱਲਦੀ ਹੈ।
ਮੈਂ ਤੁਹਾਨੂੰ ਕੀ ਕਹਿ ਰਿਹਾ ਆਪਣੇ ਸਟਾਰਟਿੰਗ ਦੇ ਵਿੱਚ, ਮੈਂ ਕਹਿ ਰਿਹਾ ਕਿ ਇਹ ਜਿਸ ਤਰ੍ਹਾਂ ਦੇ ਕ੍ਰਾਈਮ ਰਾਮ ਰਹੀਮ ਨੇ ਕੀਤੇ ਜਾਂ ਆਸਾਰਾਮ ਨੇ ਕੀਤੇ ਜਾਂ ਇੱਕ ਉਹ ਸੰਤ ਰਾਮਪਾਲ, ਜਿਹੋ ਜਿਹੇ ਕ੍ਰਾਈਮ ਉਹਨਾਂ ਨੇ ਕੀਤੇ ਨੇ, ਜਿਹੋ ਜਿਹੇ ਕੇਸ ਚਾਰजेस ਉਹਨਾਂ ਦੇ ਉੱਤੇ ਲੱਗੇ ਹੋਏ ਨੇ, ਇਹੋ ਜਿਹੇ ਚਾਰजेस ਵਿੱਚ ਹੋਰ ਵੀ ਦੇਸ਼ 'ਚ ਬੜੇ ਲੋਕ ਨੇ, ਬੜੀਆਂ ਸਟੇਟਾਂ 'ਚ ਲੋਕ ਨੇ, ਉਹਨਾਂ ਨੂੰ ਤਾਂ ਕਦੀ ਇੱਕ ਦਿਨ ਦੀ ਵੀ ਨਹੀਂ ਪੇਰੋਲ ਨਹੀਂ ਮਿਲਦੀ, ਇੱਕ ਘੰਟੇ ਵਾਸਤੇ ਵੀ ਨਹੀਂ ਮਿਲਦੀ, ਲੇਕਿਨ ਇਹਨਾਂ ਨੂੰ ਕਿਉਂ ਮਿਲ ਰਹੀ ਹੈ? ਸਿੰਪਲ ਦੇਖੋ ਬਖਸ਼ੀ ਸਾਹਿਬ, ਸਮਝਣ ਦੀ ਕੋਸ਼ਿਸ਼ ਕਰੋ ਕਿ ਹਰਿਆਣਾ ਦੀ ਸਰਕਾਰ ਜਿਹੜੀ ਹੈ ਉਹ ਕਾਨੂੰਨ ਨੂੰ ਛਿੱਕੇ ਟੰਗ ਰਹੀ ਹੈ। ਜਦੋਂ ਵੀ ਇਲੈਕਸ਼ਨ ਦਾ ਟਾਈਮ ਆਂਦਾ ਉਦੋਂ ਇਹਨੂੰ ਪੈਰੋਲ ਮਿਲ ਜਾਂਦੀ ਹੈ। ਖੈਰ ਹੁਣ ਇਲੈਕਸ਼ਨ ਦਾ ਟਾਈਮ ਤਾਂ ਹਜੇ 2027 ਦੇ ਵਿੱਚ ਹੈ, ਲੇਕਿਨ ਹੁੰਦਾ ਕੀ ਕਿ ਹਰ ਬੰਦੇ ਦਾ ਇੱਕ ਦਬਦਬਾ ਵੀ ਹੁੰਦਾ ਹੈ। ਤੁਸੀਂ ਦੇਖੋ ਜਦੋਂ ਇਸ ਬੰਦੇ ਨੂੰ ਅਰੈਸਟ ਕੀਤਾ ਸੀਗਾ ਉਸ ਵੇਲੇ ਇਹਦੇ ਜਿਹੜੇ ਅਨੁਯਾਈ ਸੀਗੇ ਉਹਨਾਂ ਨੇ ਕਿੰਨੇ ਲਾਰਜ ਸਕੇਲ ਤੇ ਤੋੜ ਭੰਨ ਕੀਤੀ ਸੀਗੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸੀਗਾ।
ਬਿਲਕੁਲ ਸਰ।
ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਇਹ ਬੰਦਾ ਜਿਹੜਾ ਵਾ 15ਵੀਂ ਵਾਰੀ ਬਾਹਰ ਆ ਰਿਹਾ। ਹੁਣ ਆਪਾਂ ਦੇਖੋ, ਉਹੀ ਮੈਂ ਬੰਦੀ ਸਿੱਖਾਂ ਦੀ ਵੀ ਗੱਲ ਕਰ ਰਿਹਾ ਸੀਗਾ ਕਿ ਉਹਨਾਂ ਉੱਤੇ ਮਾਨਯੋਗ ਕੋਰਟ ਨੇ ਵੀ ਟਿੱਪਣੀ ਕੀਤੀ ਸੀ, ਸੁਪਰੀਮ ਕੋਰਟ ਨੇ, ਕਿ ਅਗਰ ਇਹ ਲੋੜੀਂਦਾ ਨਹੀਂ ਨੇ ਕਿਸੇ ਚਾਰਜ ਦੇ ਵਿੱਚ ਹੁਣ ਤਾਂ ਇਹਨਾਂ ਨੂੰ ਰਿਹਾ ਜਿਹੜਾ ਉਹ ਕਰ ਦੇਣਾ ਚਾਹੀਦਾ ਹੈ। ਤੇ ਇਹ ਸਾਰਾ ਕੁਝ ਜਿਹੜਾ ਉਹ ਸਰਕਾਰਾਂ ਦੇ ਉੱਤੇ ਡਿਪੈਂਡ ਹੁੰਦਾ ਹੈ। ਕਾਨੂੰਨ ਨੂੰ ਮਤਲਬ ਆਪਣੇ ਹਿਸਾਬ ਨਾਲ ਜਿਹੜਾ ਵਾ ਉਹ ਚੇਂਜ ਕੀਤਾ ਜਾ ਰਿਹਾ ਹੈ। ਇੱਕ ਬੰਦੇ ਨੂੰ 15ਵੀਂ ਵਾਰ ਵੀ ਪੈਰੋਲ ਮਿਲ ਜਾਂਦੀ 40 ਦਿਨ, 21 ਦਿਨ ਤੋਂ ਲੈ ਕੇ 40 ਦਿਨ ਦੇ ਵਿੱਚ, ਤੇ ਬਾਕੀ ਜਿਹੜੇ ਬੰਦੇ ਨੇ ਉਹ ਇਸ ਤੋਂ ਚਾਹੇ ਘੱਟ ਕ੍ਰਾਈਮ ਦੇ ਕੇਸ ਵੀ ਗਏ ਹੋਣ, ਉਹਨਾਂ ਨੂੰ ਇੱਕ ਘੰਟੇ ਦੀ ਵੀ ਨਹੀਂ ਮਿਲਦੀ।
ਤੇ ਮੈਂ ਇਸੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਮਿਸ ਇਨਫੋਰਮੇਸ਼ਨ ਅਸੀਂ ਚਲਾਈ ਕਿ ਉਹ ਥੋੜਾ ਜਿਹਾ ਤਰੁੱਟੀ ਹੋ ਗਈ, 15 15ਵੀਂ ਪੈਰੋਲ ਹੈ, 40 ਦਿਨ ਲਈ ਮਿਲੀ ਹੈ, ਪਰ ਸਵਾਲ ਉਹੀ ਹੈ, 15 ਪੈਰੋਲ। ਗਰੀਮਾ ਜੀ, 15 ਪੈਰੋਲ ਇੱਕ ਦਿਨ ਲਈ, 2 ਦਿਨ ਲਈ ਨਹੀਂ, ਇਸ ਕਰਕੇ ਨਹੀਂ, ਇੱਕ ਵਾਰੀ ਤਾਂ ਮਿਲਦੀ ਹੈ ਕਿ ਉਹਨਾਂ ਦੀ ਮਾਂ ਦੀ ਤਬੀਅਤ ਖਰਾਬ ਹੈ, ਸਮਝ ਆਂਦੀ ਹੈ, ਚੀਜ਼ਾਂ ਆਂਦੀਆਂ ਨੇ, ਪਰ ਲਗਾਤਾਰ 15ਵੀਂ ਪੈਰੋਲ ਤੇ 15 ਪੈਰੋਲ ਵੱਖ-ਵੱਖ ਵਜ੍ਹਾ ਕਰਕੇ, ਇਹ ਕੀ ਪੂਰਾ ਘਾਲਮੇਲ ਕੀ ਲੱਗਦਾ ਹੈ? ਕੀ ਸੋਚ ਰਹੇ ਹੋ ਤੁਸੀਂ, ਕੌਣ ਹੈ? ਕਿਉਂਕਿ ਕਾਨੂੰਨ ਤਾਂ ਆਪਣਾ ਕੰਮ ਕਰਦਾ, ਕਾਨੂੰਨ ਨੂੰ ਤਾਂ ਜੋ ਤੁਸੀਂ ਸਬੂਤ ਪੇਸ਼ ਕਰੋਗੇ, ਜੋ ਤੁਸੀਂ ਵਜ੍ਹਾ ਪੇਸ਼ ਕਰੋਗੇ ਤੇ ਜਿੱਥੇ ਬੈਕਿੰਗ ਪੇਸ਼ ਕਰੋਗੇ, ਉਹੀ ਆਏਗਾ। ਪਰ ਗਰੀਮਾ ਜੀ, 15ਵੀਂ ਵਾਰ ਪੈਰੋਲ ਸੋਚਣ ਦਾ ਵਿਸ਼ੇ ਹੈ।
ਬਿਲਕੁਲ ਜੀ, ਸੋਚਣ ਦਾ ਵਿਸ਼ੇ ਤੇ ਹੈਗਾ ਹੀ ਹੈ। ਮੈਂ ਤੁਹਾਨੂੰ ਸਿਰਫ ਇਹ ਗੱਲ ਦੱਸ ਸਕਦੀ ਹਾਂ ਕਿ ਜੋ ਜੇਲ ਅਥਾਰਟੀਜ਼ ਨੇ ਰਿਪੋਰਟ ਦਿੱਤੀ ਹੈਗੀ ਹੈ ਇਹਨਾਂ ਨੂੰ, ਕੋਰਟ ਨੂੰ, ਉਹਦੇ ਹੀ ਬੇਸਿਸ ਵਿੱਚ इन्होंने ये ऑर्डर पास करा है, जिसमें इन्होंने यही कहा है कि गुड कंडक्ट था जेल अथॉरिटीज के अकॉर्डिंग। और हर अगर आप जो भी ऑर्डर उठाकर देख लीजिए, 15 ऑर्डर्स जो इनके परोल के हुए हैं, 15 ऑर्डर्स में जेल अथॉरिटीज ने यही रीजन दे रखा है कि ये राम रहीम का जो है वो कंडक्ट फेवरेबल रहा है, इसलिए इनको परोल दी जा सकती है।
गरिमा जी, एक आम आम आदमी को, एक आम कैदी को, जिस पर मान लीजिए मर्डर के चार्जेस भी नहीं है, अगर दूसरे चार्जेस भी हैं जो इससे कम हैं, रेप का चार्ज नहीं है, मर्डर का चार्ज नहीं है, कम चार्जेस हैं, क्या उस व्यक्ति को मिल पाना पैरोल इतना आसान है?
जी, मैं अपने एक्सपीरियंस से आपको अगर बता पाऊँ तो इतना आसान हैगा है नहीं है पैरोल मिलना, स्पेशली जब मर्डर और रेप के केसेस हो, उसमें इतना आसान नहीं है 15वीं बार परोल मिल पाना, और वो भी सिर्फ जेल अथॉरिटीज के रिपोर्ट पर कि गुड कंडक्ट था इसलिए उनको बेल मिल जानी चाहिए। ਇਹ ਚਿੰਤਾ ਦਾ ਵਿਸ਼ੇ ਹੈਗਾ ਹੈ।
ਸਮਾਜ ਲਈ ਵੀ ਚਿੰਤਾ ਦਾ ਵਿਸ਼ੇ ਹੈ ਸਰ, ਰਾਜਨੇਤਾਵਾਂ ਲਈ ਵੀ ਚਿੰਤਾ ਦਾ ਵਿਸ਼ੇ ਤੁਹਾਨੂੰ ਲੱਗਦਾ ਹੈ ਜਾਣ ਪੈਂਦਾ ਕਿ ਕਿਉਂਕਿ ਅੱਜ ਜਦੋਂ ਮੁੱਖ ਮੰਤਰੀ ਹਰਿਆਣਾ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਕਾਨੂੰਨ ਆਪਣਾ ਕੰਮ ਕਰਦਾ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਸਹੀ ਤਰੀਕੇ ਨਾਲ? ਤਾਂ ਕਾਨੂੰਨ ਤਾਂ ਆਪਣਾ, ਕਿਉਂਕਿ ਨਿਆਲੇ ਨੂੰ ਤਾਂ ਮੇਰਾ ਮੰਨਣਾ ਇਹ ਹੈ ਕਿ ਨਿਆਲੇ ਨੂੰ ਜੋ ਦੱਸੋਗੇ ਤੁਸੀਂ, ਸਬੂਤਾਂ ਦੇ ਆਧਾਰ ਤੇ ਨਿਆਲੇ ਕੰਮ ਕਰਦਾ ਹੈ, ਪਰ ਇਹੋ ਜਿਹਾ ਕਿਹੜਾ ਇੰਨਾ ਗੁੱਡ ਕੰਡਕਟ ਹੈ ਕਿ 15ਵੀਂ ਵਾਰ ਜਿਹੜਾ ਹੈ ਉਹ ਜੇਲ੍ਹ ਅਥਾਰਟੀ ਕਹਿੰਦਾ, ਬਾਰ-ਬਾਰ ਜੇਲ੍ਹ ਅਥਾਰਟੀ ਕਹਿੰਦਾ ਕਿ ਸਭ ਕੁਝ ਠੀਕ ਹੈ ਜੀ, ਤੁਸੀਂ ਦੇ ਦਿਓ ਪਰੋਲ?
ਮੈਂ ਤੁਹਾਨੂੰ ਕਹਿ ਰਿਹਾ ਨਾ ਬਖਸ਼ੀ ਸਾਹਿਬ ਕਿ ਇੱਕ ਬੰਦੇ ਦਾ ਦਬਦਬਾ ਹੁੰਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਮ ਰਹੀਮ ਤੇ ਚਾਰजेस ਭਾਵੇਂ ਜਿਹੜੇ ਮਰਜ਼ੀ ਲੱਗੇ ਨੇ, ਲੇਕਿਨ ਗਵਰਨਮੈਂਟ ਨੂੰ ਉਹਦਾ ਜਿਹੜਾ ਵੋਟ ਬੈਂਕ ਹੈ, ਉਹ ਜਿਹੜਾ ਉਹ ਜ਼ਿਆਦਾ ਸੂਟ ਕਰਦਾ ਹੈ, ਜਿਹਦੇ ਬਿਹਾਫ ਤੇ ਜਿੱਦਾਂ ਮੈਡਮ ਨੇ, ਵਕੀਲ ਮੈਮ ਨੇ ਵੀ ਕਹਿ ਦਿੱਤਾ ਕਿ ਜੇਲ੍ਹ ਅਥਾਰਟੀ ਜਿਹੜੀ ਹੈ ਰਿਪੋਰਟ ਬਣਾਉਂਦੀ ਹੈ, ਫਿਰ ਗਵਰਨਮੈਂਟ ਨੂੰ ਪ੍ਰੂਵ ਕਰਦੀ ਹੈ ਵੀ ਗੁੱਡ ਕੰਡਕਟ ਹੈ ਜੀ, ਉਹਦੇ ਅਕੋਰਡਿੰਗ ਇਹਨੂੰ ਜਿਹੜਾ ਵਾ ਪੈਰੋਲ ਦਿੱਤੀ ਜਾ ਰਹੀ। ਲੇਕਿਨ ਇਸ ਤੋਂ ਇਲਾਵਾ ਵੀ ਤਾਂ ਹਜ਼ਾਰਾਂ ਲੱਖਾਂ ਕੈਦੀ ਨੇ ਹਿੰਦੁਸਤਾਨ ਦੀਆਂ ਜੇਲ੍ਹਾਂ ਵਿੱਚ, ਜਿਨ੍ਹਾਂ ਦਾ ਇਹ ਕ੍ਰਾਈਮ ਜਿਹੜਾ ਇਹਨੇ ਕੀਤਾ ਉਹ ਤੋਂ ਘੱਟ ਵਾਲਾ ਹੈਗਾ, ਲੇਕਿਨ ਉਹਨਾਂ ਦੇ ਗੁੱਡ ਕੰਡਕਟ ਨਹੀਂ ਹੈਗਾ। ਕਹਿਣ ਦਾ ਮਤਲਬ ਤਾਂ ਇਹੀ ਹੈ ਨਾ ਕਿ ਜਿਹੜਾ ਵੋਟ ਬੈਂਕ ਹੈ ਉਹ ਲੁਭਾਵਣਾ ਹੈ। ਹੁਣ ਦੇਖੋ, ਐਸਜੀਪੀਸੀ ਹੋਵੇ, ਸਿੱਖ ਸੰਸਥਾਵਾਂ ਹੋਣ, ਸ਼੍ਰੋਮਣੀ ਅਕਾਲੀ ਦਲ ਹੋਵੇ, ਲਗਾਤਾਰ ਪਿਛਲੇ ਕਿੰਨੇ ਜਦੋਂ ਵੀ ਰਾਮ ਰਹੀਮ ਨੂੰ ਪੈਰੋਲ ਮਿਲਦੀ ਆ ਜਾਂ ਫਰਲੋ ਮਿਲਦੀ ਆ, ਹਮੇਸ਼ਾ ਹੀ ਮੁੱਦਾ ਜਦੋਂ ਉੱਠਦਾ ਤੇ ਅਸੀਂ ਇਹੀ ਕਹਿੰਦੇ ਆ ਕਿ ਇਹ ਜਿਹੜੇ ਬਾਕੀ ਬੰਦੀ ਸਿੰਘ ਆ ਉਹਨਾਂ ਨੂੰ ਵੀ ਜਿਹੜਾ ਰਿਹਾ ਕੀਤਾ ਜਾਵੇ। ਤੁਸੀਂ ਅੱਜ ਫਤਿਹ ਬਾਜਵਾ ਜੀ ਦਾ ਸਟੇਟਮੈਂਟ ਸੁਣੀ ਹੋਊਗੀ, ਉਹਨਾਂ ਨੇ ਵੈਸੇ ਇੱਕ ਆਸ ਬੰਨੀ ਹੈ ਕਿ 22 ਫਰਵਰੀ ਨੂੰ ਜਿਹੜੇ ਮਾਨਯੋਗ, ਸੌਰੀ,
ਅਨਾਉਂਸ ਕਰਨ ਵਾਲੇ ਹਾਂ ਅਸੀਂ, ਅਨਾਉਂਸ ਕਰਨ ਵਾਲੇ ਹਾਂ ਕਿ ਰਿਹਾ ਕਰ ਦਿੱਤੇ।
ਹਾਂ, ਅਮਿਤ ਸ਼ਾਹ ਜੀ ਆ ਰਹੇ ਨੇ ਔਰ ਉੱਥੇ ਦੋ ਤਿੰਨ ਚੀਜ਼ਾਂ ਦੇ ਕਰਜ਼ਾ ਮੁਆਫੀ ਤੇ ਕਹਿੰਦੇ ਗੱਲ ਹੋ ਸਕਦੀ ਹੈ, ਉੱਥੇ ਕਿਸਾਨਾਂ ਦੀ ਜੋ ਵੀ ਫਸਲਾਂ ਤੇ ਗੱਲ ਹੋ ਸਕਦੀ ਹੈ। ਔਰ ਉੱਥੇ ਸਵਾਲ ਦੇ ਜਵਾਬ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲ ਜਿਹੜੀ ਆ ਹੋ ਸਕਦੀ ਜਾਂ ਐਲਾਨ ਹੋ ਸਕਦਾ ਹੈ, ਲੇਕਿਨ ਇਹ ਐਲਾਨ ਉਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਬਖਸ਼ੀ ਸਾਹਿਬ, ਜਿਹੋ ਜਿਹਾ 2019 ਚ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਕੀਤਾ ਸੀਗਾ ਕਿ 550 ਵਰ੍ਹੇਗੰਢ ਦੇ ਉੱਤੇ ਜਿਹੜਾ ਵਾ ਬੰਦੀ ਸਿੰਘ ਰਿਹਾ ਕੀਤੇ ਜਾਣਗੇ, ਲੇਕਿਨ ਇੰਨਾ ਲੰਬਾ ਸਮਾਂ ਹੋ ਗਿਆ, ਅਜੇ ਤੱਕ ਸੈਂਟਰ ਗਵਰਨਮੈਂਟ ਨੇ ਉਹ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਦੇਖੋ, ਜਿੰਨਾ ਚਿਰ ਅਮਿਤ ਸ਼ਾਹ ਜੀ ਇਸ ਉੱਤੇ ਕਲੈਰਿਟੀ ਨਹੀਂ ਦੇ ਦਿੰਦੇ ਉਸ ਦਿਨ ਨੂੰ ਆ ਕੇ, ਓਨਾ ਚਿਰ ਤਾਂ ਸਾਰੀ ਚੀਜ਼ ਜਿਹੜੀ ਹੈ ਦੁਵਿਧਾ ਦੇ ਵਿੱਚ ਹੀ ਹੈ ਕਿ ਮਤਲਬ ਉਹਨਾਂ ਨੂੰ ਰਿਹਾਈ ਮਿਲੂਗੀ ਤਾਂ ਕਦੋਂ ਮਿਲੇਗੀ ਜਾਂ ਕਿਵੇਂ ਮਿਲੇਗੀ।
ਸਰ
ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮਾਨਯੋਗ
ਕਸ਼ਮੀਰ ਚੰਦ ਜੀ ਜੁੜ ਗਏ ਨੇ ਸਰ, ਸੀਨੀਅਰ ਪੱਤਰਕਾਰ ਨੇ। ਅਜੇ ਜੀ ਸੀਨੀਅਰ ਪੱਤਰਕਾਰ ਨੇ, ਵੱਡੀ ਸਮਝ ਰੱਖਦੇ ਨੇ। ਇੱਕ ਵਾਰੀ ਉਹਨਾਂ ਦਾ ਵੀ ਰੁਖ ਕਰ ਲਾਂ ਮੈਂ ਕਿ ਕਸ਼ਮੀਰ ਚੰਦ ਜੀ, ਤੁਸੀਂ ਲੰਬਾ ਆਪਣਾ ਜੀਵਨ ਹੰਢਾਇਆ ਹੈ ਤੇ ਪੱਤਰਕਾਰਿਤਾ ਦੇ ਬਹੁਤ ਲੰਬਾ ਐਕਸਪੀਰੀਅੰਸ ਤੁਹਾਨੂੰ ਹੈ।
ਜੀ।
ਇਸ ਐਕਸਪੀਰੀਅੰਸ 'ਚ ਕਦੋਂ ਦੇਖਿਆ ਕੋਈ ਕੈਦੀ ਜਿਹਨੂੰ 15ਵੀਂ ਵਾਰ ਫੈਰੋਲ ਜਾਂ ਪੈਰੋਲ ਮਿਲੀ ਹੋਏ, ਫਰਲੋ ਮਿਲੀ ਹੋਏ ਜਾਂ ਪੈਰੋਲ ਮਿਲੀ ਹੋਏ, ਉਹ ਵੀ ਜਿਹੜਾ ਹੀਨੀਅਸ ਕ੍ਰਾਈਮ ਹੈ ਉਹਦੇ 'ਚ?
ਬਖਸ਼ੀ ਜੀ, ਰਾਮ ਰਹੀਮ ਜੀ ਹੈ ਬਹੁਤ ਬੜੇ ਪ੍ਰਭਾਵਸ਼ਾਲੀ ਵਿਅਕਤੀ ਹੈ। ਮੈਨੂੰ ਪਤਾ ਹੈ ਹਰਿਆਣੇ ਦੇ ਸਾਰੇ ਮਿਨਿਸਟਰ ਜੇ ਇਹਨਾਂ ਕੋਲ ਜਾ ਕੇ ਮੱਥਾ ਟੇਕਦੇ ਰਹੇ ਔਰ ਇਹਨਾਂ ਨੂੰ ਬੜੀ ਬੜੀ ਗ੍ਰਾਂਟਾਂ ਦਿੱਤੀ ਜਾਂਦੀ ਰਹੀ। ਔਰ ਜਿਸ ਦਿਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਥੇ ਪੰਚਕੂਲਾ ਜਿਸ ਵੇਲੇ, ਉਸ ਵੇਲੇ ਮੈਂ ਵੀ ਇੱਥੇ ਸੀਗੇ ਔਰ ਉਸ ਵੇਲੇ ਗੱਡੀਆਂ ਜਲਾਈਆਂ ਗਈਆਂ, ਇਤਨੀ ਭਾਰੀ ਭੀੜ ਹੋਈ, ਗੋਲੀਆਂ ਚੱਲੀ, ਕਈ ਮੌਤਾਂ ਹੋਈਆਂ। ਸਾਨੂੰ ਵੀ ਇੱਕ ਜਾ ਕੇ ਹਾਫ ਦੇ ਦਫ਼ਤਰ ਜਾ ਕੇ ਪੱਤਰਕਾਰਾਂ ਨੂੰ ਸ਼ਰਨ ਲੈਣਾ ਪਈ। ਜਿਸ ਵੇਲੇ ਅੱਗ ਲਾਈ ਗਈ ਗੱਡੀਆਂ ਨੂੰ ਤੇ ਲਾਠੀ ਚੱਲੀਆਂ, ਗੋਲੀਆਂ ਚੱਲੀਆਂ, ਬੁਰਾ ਹਾਲ ਹੋਇਆ ਸੀਗਾ। ਈਵਨ ਡੀਸੀ ਮਹਿਲਾ ਸੀਗੀ ਔਰ ਉਹ ਪ੍ਰੈਗਨੈਂਟ ਸੀ, ਉਹਨੂੰ ਵੀ ਇੱਕ ਪੁਲਿਸ ਵਾਲਿਆਂ ਨੇ ਚੱਕ ਕੇ ਕੀ ਦੁਆਰ ਟਪਾ ਕੇ ਤੇ ਪਰੇ ਕੀਤੇ ਗਏ, ਅੰਦਰ ਕਰਾਇਆ ਤੇ ਬਚਾਇਆ ਸੀਗਾ ਭੀੜ ਤੇ। ਇਹ ਇੰਨੇ ਬੜੇ ਪ੍ਰਭਾਵਸ਼ਾਲੀ ਲੋਕ ਹੈ, 385 ਦਿਨ ਦੇ ਕਰੀਬ ਜੇ ਹੈ 8 ਸਾਲਾਂ 'ਚ ਇੱਕ ਸਾਲ ਤੋਂ ਉੱਤੇ ਜਿਹੜੀ ਹੈ ਪਰੋਲ ਲੈ ਚੁੱਕੇ ਆ ਤੇ ਇਹਨਾਂ ਦਾ ਪ੍ਰਭਾਵ ਇੰਨਾ ਹੈ ਕਿ ਰਾਮ ਵਿਲਾਸ ਸ਼ਰਮਾ ਜੀ ਐਜੂਕੇਸ਼ਨ ਮਿਨਿਸਟਰ ਹੁੰਦੇ ਸੀ ਹਰਿਆਣੇ ਦੇ ਉਸ ਵੇਲੇ, ਦੂਜੇ ਕਈ ਮਿਨਿਸਟਰ ਸਾਰੇ ਜਾਂਦੇ ਰਹੇ ਤੇ ਔਰ ਬੜੀ ਬੜੀ ਗ੍ਰਾਂਟਾਂ, ਲੱਖਾਂ ਕਰੋੜ ਕਰੋੜਾਂ ਦੀ ਗ੍ਰਾਂਟਾਂ ਇਹਨਾਂ ਨੂੰ ਮਿਲਦੀ ਰਹੀ ਇਹਨਾਂ ਦੇ ਕੰਮਾਂ ਨੂੰ। ਠੀਕ ਹੈ, ਇਹਨਾਂ ਨੇ ਕੰਮ ਸਫਾਈ ਅਭਿਆਨ ਚਲਾਉਂਦੇ ਰਹੇ, ਫਿਲਮਾਂ ਵੀ ਇਹਨਾਂ ਨੇ ਬਣਾਈਆਂ, ਹੋਰ ਵੀ ਬੜੇ ਕੰਮ ਕੀਤੇ ਹੈ, ਪਰ ਕੰਮਾਂ ਦੇ ਨਾਲ ਜਿਹੜਾ ਇਹਨਾਂ ਤੇ ਇਲਜ਼ਾਮ ਲੱਗੇ ਹੈ, ਉਹ ਇੱਕ ਪੱਤਰਕਾਰ ਦੇ ਜਿਹੜੇ ਹੈ ਉਹਦੀ ਹੱਤਿਆ ਦਾ ਕੇਸ ਸੀਗਾ, ਦੋ ਮਹਿਲਾ ਸ਼ੀਸ਼ਿਆਂ ਨਾਲ ਬਲਾਤਕਾਰ ਦਾ ਕੇਸ ਹੈ, ਇੱਦਾਂ ਦਾ ਹੋਇਆ। ਪਰ ਜੇਲ੍ਹ 'ਚ ਜਾ ਕੇ ਜਿਸ ਤਰ੍ਹਾਂ ਇਹਨਾਂ ਨੇ ਆਪਣਾ ਪ੍ਰਭਾਵ ਬਣਾ ਰੱਖਿਆ ਔਰ ਜਿਸ ਤਰ੍ਹਾਂ ਇਹਨਾਂ ਸਿੱਖ ਇਹਨਾਂ ਦੀ ਸੰਗਤ ਹੈ, ਸੰਗਤ ਦਾ ਪ੍ਰਭਾਵ ਹੈ, ਬਹੁਤ ਬਹੁਤ ਬੜਾ ਵੋਟ ਬੈਂਕ ਹੈ।
ਕਸ਼ਮੀਰ ਚੰਦ ਜੀ, ਤੁਸੀਂ ਖੁਦ ਗਵਾਹੀ ਦੇ ਰਹੇ ਹੋ। ਕਸ਼ਮੀਰ ਚੰਦ ਜੀ, ਤੁਸੀਂ ਗਵਾਹੀ ਦੇ ਰਹੇ ਹੋ। ਅਸੀਂ ਚਾਹੁੰਦੇ ਸੀ ਕਿ ਡੇਰੇ ਤੋਂ ਵੀ ਕੋਈ ਆਏ ਤੇ ਆਪਣਾ ਪੱਖ ਰੱਖੇ, ਪਰ ਜਿਹੜੀ ਤੁਸੀਂ ਖੁਦ ਗਵਾਹੀ ਦੇ ਰਹੇ ਹੋ ਕਿ ਪੰਚਕੂਲਾ 'ਚ ਜਿਹੜਾ ਕੰਡਕਟ ਹੋਇਆ ਉਹ ਕਿਤੇ ਵੀ ਗੁੱਡ ਕੰਡਕਟ ਤਾਂ ਨਜ਼ਰ ਨਹੀਂ ਆਂਦਾ ਸੀ।
ਜੀ ਜੀ
ਹੁਣ ਜੇਲ੍ਹ 'ਚ ਇੰਨਾ ਪਰਿਵਰਤਨ ਹੋ ਗਿਆ ਕਿ 15, ਮਤਲਬ ਹਰ ਵੇਲੇ ਉਹਨਾਂ ਦਾ ਕੰਡਕਟ ਜਿਹੜਾ ਬਹੁਤ ਜ਼ਿਆਦਾ ਗੁੱਡ ਹੈ, ਕਿ ਇੰਨਾ ਗੁੱਡ ਕੰਡਕਟ ਹੈ ਕਿ 15ਵੀਂ ਵਾਰ ਪੈਰੋਲ ਦਿੱਤੀ ਜਾਏ।
ਦੇਖੋ, ਉਸ ਦਿਨ ਵੀ ਜਿਸ ਦਿਨ ਇੱਥੇ ਹੋਏ, ਬੜੇ ਇਹਨਾਂ ਦੇ ਜਿਹੜੇ ਇੱਕ ਲੋਕ ਪੱਥਰ ਲੈ ਕੇ ਇਸ ਤਰ੍ਹਾਂ ਆਏ ਹੋਏ ਸੀਗੇ ਲੋਕ ਜਿਹੜੇ ਜੇ ਬਿਲਕੁਲ ਸ਼ਰੀਫ ਲੱਗੇ। ਔਰ ਅਸੀਂ ਓਵਰ ਦੀ ਬਿਲਡਿੰਗ ਤੇ ਦੇਖ ਰਹੇ ਤੇ ਤਾਂ ਬਜ਼ੁਰਗ ਲੋਕਾਂ ਨੇ ਇੱਕ ਕਾਰ ਨੂੰ ਪਲਟਿਆ ਔਰ ਉਹਨੂੰ ਅੱਗ ਲਗਾਤੀ। ਤੇ ਕੰਡਕਟਰ ਦਾ ਗੱਲ ਦੀ ਜਿਹੜਾ ਕੰਡਕਟ ਜਿਹੜਾ ਉਹ ਜਿਸ ਵੇਲੇ ਜੇਲ੍ਹ ਚਲ ਜਾਂਦਾ, ਉਸ ਵੇਲੇ ਤਾਂ ਕੀ ਕਰ ਸਕਦਾ ਬੰਦਾ? ਉਸ ਵੇਲੇ ਮੈਂ ਕਹਾ ਤੇ ਚੰਗਾ ਕੰਡਕਟ ਹੋਣਾ ਜ਼ਰੂਰੀ ਹੈ। ਜੇਲ੍ਹ ਅਥਾਰਟੀ ਤੇ ਡਿਪੈਂਡ ਕਰਦਾ ਕਿ ਉਹ ਕਿਆ ਉੱਥੇ ਰਿਪੋਰਟ ਦੇ ਰਹੇ, ਤੇ ਉਹਦੇ ਨਾਲ ਨਾਲ ਰਾਜਨੀਤਿਕਾਂ ਦੇ ਜਿਹੜੀ ਹੈ ਉਹਨਾਂ ਦੀ ਸਹਿ ਵੀ ਬਹੁਤ ਜ਼ਰੂਰੀ ਹੈ। ਰਾਜਨੀਤੀ ਵੱਲੋਂ ਵੀ ਇਸ਼ਾਰਾ ਹੁੰਦਾ ਹੈ ਤੇ ਵੋਟ ਬੈਂਕ ਜਿਹੜਾ ਹੈ ਇਹਨਾਂ ਨਾਲ ਬਹੁਤ ਵੱਡਾ ਜੁੜਿਆ ਪਿਆ ਹੈ, ਇਹਨਾਂ ਦੇ ਬਹੁਤ ਵੱਡੀ ਸੰਖਿਆ 'ਚ ਹੈ। ਪੰਜਾਬ 'ਚ ਵੀ ਇਹਨਾਂ ਨਾਲ ਟਕਰਾਅ ਹੁੰਦਾ ਰਿਹਾ, ਕਈ ਗੱਲਾਂ ਹੁੰਦੀਆਂ ਰਹੀਆਂ, ਤੇ ਇਹਨਾਂ ਦੇ ਜਿਹੜੇ ਚੇਲੇ ਹੈ, ਚਾਂਟੇ ਹੈ, ਕਾਫੀ ਜਨ ਸੰਖਿਆ 'ਚ ਹੈ ਔਰ ਖੂਨਦਾਨ ਵੀ ਕਰਦੇ ਆ, ਸਫਾਈ ਅਭਿਆਨ ਵੀ ਚੱਲਦੇ, ਦੂਜੇ ਕੰਮ ਵੀ ਕਰਦੇ ਆ, ਤੇ ਇਸ ਤਰ੍ਹਾਂ ਜੇ ਕਰਕੇ ਇਹਨਾਂ ਦਾ ਗਿਣਿਆ ਜਾਂਦਾ ਤੇ ਕੰਮ ਅੱਛੇ ਵੀ ਕਰਦੇ ਆ।
ਨਹੀਂ ਸਰ, ਅੱਛੇ ਕੰਮ ਕਰਨੇ ਚਾਹੀਦੇ ਆ। ਮੈਂ ਤਾਂ ਪੂਰੀ ਤਰੀਕੇ ਨਾਲ ਸਹਿਮਤ ਹਾਂ ਕਿ ਇਹਨਾਂ ਦਾ ਕੰਡਕਟ ਵੀ ਅੱਛਾ ਰਿਹਾ ਹੋਣਾ ਜੇਲ੍ਹ 'ਚ, ਬਾਰ-ਬਾਰ ਕੰਡਕਟ ਅੱਛਾ ਰਿਹਾ ਹੋਣਾ ਚ। ਪਰ ਮੈਂ ਗਰੀਮਾ ਜੀ ਤੋਂ ਪੁੱਛਣਾ ਹੈ ਚਾਹੁੰਦਾ ਕਿ ਬਾਰ-ਬਾਰ ਕਿੰਨਾ ਹੀ ਅੱਛਾ ਕੰਡਕਟ ਰਿਹਾ ਹੋਏ, ਕਿ ਇਹ 15ਵੀਂ ਪੈਰੋਲ ਜਿਹੜੀ ਹੈ ਉਹ ਸਾਮਾਨਿਆ ਹੈ? ਕਿਉਂਕਿ ਜਿਹੜਾ ਜਿਹਦੇ ਘਰ ਤੋਂ ਜਾਂਦਾ ਹੈ, ਜਿਸ ਕੇਸ 'ਚ ਸਜ਼ਾ ਹੋਈ ਹੈ, ਉਸ ਕੇਸ 'ਚ ਤਾਂ ਉਹਨਾਂ ਦਾ ਦਿਲ ਤਾਂ ਦੁਖਦਾ ਹੁੰਦਾ ਹੈ, ਕਿਉਂਕਿ ਉਹਨਾਂ ਨੇ ਸਜ਼ਾ ਲਈ ਲੜਾਈ ਲੜੀ, ਸਜ਼ਾ ਹੋਈ ਕੋਰਟ ਨੇ।
ਦੇਖੋ, ਵੋਟ ਬੈਂਕ ਤੇ ਰਾਜਨੀਤਿਕ ਪ੍ਰਭਾਵ ਜਿਹੜਾ ਬਹੁਤ ਵੱਡਾ ਰੋਲ ਅਦਾ ਕਰਦਾ ਹੈ।
ਸਰ ਕਸ਼ਮੀਰ ਚੰਦ ਜੀ, ਮੈਂ ਇੱਕ ਵਾਰੀ ਗਰੀਮਾ ਜੀ ਤੋਂ ਪੁੱਛਣਾ ਹੈ, ਗਰੀਮਾ ਜੀ ਤੋਂ ਪੁੱਛਣਾ, ਫਿਰ ਮੈਂ ਆਉਣਾ ਤੁਹਾਡੇ ਕੋਲ। ਹਾਂ ਗਰੀਮਾ ਜੀ, ਵੱਡੀ ਲੜਾਈ ਲੜੀ, ਹੁਣ ਜਦੋਂ ਇੰਨੀ ਵੱਡੀ ਲੜਾਈ ਹੋਈ ਉਸ ਤੋਂ ਬਾਅਦ ਪੈਰੋਲ ਜਦੋਂ ਮਿਲਦੀ ਹੈ ਗੁੱਡ ਕੰਡਕਟ ਕਰਕੇ ਉਹ ਬੰਦੇ ਤੇ, ਕਿਉਂਕਿ ਤੁਸੀਂ ਦੋਨੋਂ ਹੀ ਪੱਖ ਦੇਖਦੇ ਹੋ, ਕਿਵੇਂ ਬੀਤਦੀ ਹੋਏਗੀ?
ਹਾਂਜੀ ਜੀ।
जी, देखिए, सबसे पहले तो आपने एक बारी ਤੁਸੀਂ ਇਹ ਮੈਂਸ਼ਨ ਕੀਤਾ ਹੈ ਕਿ ਇਹ ਫਰਲੋ ਹੈਗਾ, ਇਹ ਫਰਲੋ ਹੈਗਾ ਹੈ ਨਹੀਂ।
ਪੈਰੋਲ, ਮੈਂ ਕਿਹਾ ਟਾਈਮ ਟਾਈਮ ਤੇ ਫਰੋਲ ਤੇ ਪੈਰੋਲ ਦੋਨੋਂ ਹੀ ਮਿਲਦੀ ਰਹਿੰਦੀ ਹੈ, ਫਰਲੋ ਵੀ ਮਿਲਦੀ ਰਹਿੰਦੀ ਹੈ ਤੇ ਪੈਰੋਲ ਵੀ ਮਿਲਦੀ ਰਹਿੰਦੀ ਹੈ।
देखिए, फरलो तद मिलती हैगी है जब एक गुड कंडक्ट होता है, बट सरप्राइजिंगली इस केस में इसको परोल कहा गया है और ग्राउंड गुड कंडक्ट दिया गया है, Which is very strange.
ओई।
मतलब ये वही है कि जेल अथॉरिटीज क्या दिखाने की कोशिश कर रहे हैं इसमें, कि दिखाना इसको परोल है, क्योंकि फरलो जो होता है वो गुड कंडक्ट का एक रिवॉर्ड होता है और परोल।
ये आप ही बता सकते थे, इसीलिए जाना मैंने आपसे। जी।
जी, और ये परोल जो है वो टेम्पररी बेसिस पर होता है, स्पेसिफिक रीजन देना होता है। इसमें स्पेसिफिक रीजन क्या है कि इनको वो जो ऑर्गेनाइजेशन है इनकी, मैं नाम थोड़ा भूल रही हूँ उसका, उस हाँ, उसमें उनको वहां जाना है, 22nd या 23rd का उनका जन्म।
जी जी। कार्यक्रम में शामिल होना है।
जी, उसमें शामिल होना है। तो उन्होंने परोल और फरलो को मिक्स कर दिया है और किसी को अभी तक इस चीज में क्लैरिटी नहीं है कि ये परोल है कि फरलो है, क्योंकि बोला इसको परोल गया है बट ग्राउंड फरलो के दे रखे हैं।
अच्छा। ਓ ਸਰ, ਦੇਖ ਰਹੇ ਹੋ ਅਜੇ ਜੀ?
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਜਿਹੜੇ ਐਕਸਪਰਟ ਨੇ, ਕਿਉਂਕਿ ਵਕੀਲ ਹੋਣ ਦੇ ਨਾਤੇ ਸੁਪਰੀਮ ਕੋਰਟ ਦੇ ਵਕੀਲ ਨੇ ਗਰੀਮਾ ਜੀ, ਤੇ ਬੜੀ ਬਰੀਕ ਗੱਲ ਕੱਢੀ ਹੈ ਉਹਨਾਂ ਨੇ ਕਿ ਕਿਆ ਕੁਝ ਹੋਰ ਜਾ ਰਿਹਾ ਹੈ, ਸ਼ਰਤਾਂ ਕੁਝ ਹੋਰ ਦੀਆਂ ਨੇ।
ਦੇਖੋ ਦੇਖੋ
बल्कि जो फरलो है वो एक स्टैट्यूटरी राइट होता है, परोल एक्सेप्शनल केसेस में दिया जाता है।
ਬਿਲਕੁਲ ਬਿਲਕੁਲ ਬਖਸ਼ੀ ਜੀ,
अब इसको यूज फरलो की तरह किया गया है कि हर 2017 से 15वीं बार इसको राइट की तरह यूज किया गया है, लेकिन परोल एक्सेप्शनल केसेस में यूज की जाती है।
ਹਾਂਜੀ ਜੀ ਅਜੇ ਜੀ। ਜੀ ਅਜੇ ਜੀ। ਜੀ ਅਜੇ ਜੀ। ਜੀ ਗਰੀਮਾ ਜੀ, ਇੱਕ ਕਮੈਂਟ ਲੈ ਲਾਂ ਮੈਂ ਫਿਰ, ਕਿਉਂਕਿ ਵਾਈਂਡ ਅਪ ਕਰਨਾ ਉਸ ਤੋਂ ਪਹਿਲਾਂ। ਜੀ
जी।
ਦੇਖੋ, ਜਿਹੜੇ ਆਦਰਨੀय ਗਰਿਮਾ ਸ਼ਰਮਾ ਜੀ ਨੇ, ਦੇਖੋ ਕਾਨੂੰਨ ਦੇ ਬਹੁਤ ਡੀਪ ਜਾਣਕਾਰ ਨੇ, ਸੋ ਉਹਨਾਂ ਨੇ ਆਪਣੀ ਨੌਲੇਜ ਦੇ ਅਕੋਰਡਿੰਗ ਦੇਸ਼ ਦੇ ਜਨਤਾ ਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੈਰੋਲ ਤੇ ਫਰਲੋ ਦੇ ਵਿੱਚ ਫਰਕ ਕੀ ਹੁੰਦਾ ਹੈ। ਦੂਸਰੀ ਚੀਜ਼ ਬਖਸ਼ੀ ਜੀ, ਗੱਲ ਇਹ ਹੈ ਕਿ ਉਹ ਚਾਹੇ ਪੈਰੋਲ ਤੇ ਹੈ ਚਾਹੇ ਫਰਲੋ ਤੇ ਹੈ, ਲੇਕਿਨ ਜਿਨ੍ਹਾਂ ਲੋਕਾਂ ਨੇ ਵਾਕਈ, ਤੁਹਾਡੀ ਗੱਲ ਠੀਕ ਹੈ, ਲੰਬੀ ਲੜਾਈ ਲੜ ਕੇ ਇਹਨੂੰ ਇੱਥੋਂ ਤੱਕ ਪਹੁੰਚਾਇਆ ਸੀ, ਅੱਜ ਉਹਨਾਂ ਦੇ ਮਨਾਂ ਤੇ ਕੀ ਬੀਤਦੀ ਹੋਏਗੀ। ਉਸ ਤੋਂ ਵੀ ਅਗਲੀ ਗੱਲ, ਹੁਣ ਤਾਂ ਐਵੇਂ ਲੱਗ ਰਿਹਾ ਬਖਸ਼ੀ ਜੀ ਕਿ ਜਿਵੇਂ ਉਹ ਜ਼ਿਆਦਾ ਜਦੋਂ ਹੁਣ ਜ਼ਿਆਦਾ ਸਮਾਂ ਬਾਹਰ ਹੀ ਰਹਿੰਦਾ ਤੇ ਐਂ ਲੱਗਦਾ ਕਿ ਜਿਵੇਂ ਜਿਹੜਾ ਜੇਲ੍ਹ ਜਾਣਾ ਹੈ ਉਹ ਇੱਕ ਮਤਲਬ ਇੱਕ ਟੂਰ ਟਾਈਪ ਹੋ ਗਿਆ, ਲੇਕਿਨ 90% ਤਾਂ ਹੁਣ ਬਾਹਰ ਹੀ ਰਹਿ ਰਿਹਾ ਉਹ ਬੰਦਾ। ਸੋ ਇਹ ਚੀਜ਼ ਜਿਹੜੀ ਆ ਸਾਫ਼ ਹੀ ਦਰਸਾਉਂਦੀ ਹੈ ਕਿ ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਜਿਹੜੇ ਜ਼ਰੂਰ ਹੈਗੇ ਨੇ, ਬਾਕੀ ਜਗ੍ਹਾ ਤੇ ਕੁਝ ਹੋਰ ਨੇ ਤੇ ਹਰਿਆਣੇ ਦੇ ਵਿੱਚ ਜਿਹੜੇ ਆ ਕੁਝ ਹੋਰ ਨੇ, ਜਿਹਨੂੰ ਗੁੱਡ ਕੰਡਕਟ ਦਾ ਨਾਮ ਦੇ ਕੇ ਇਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਠੀਕ ਹੈ।
ਜੀ
ਕਸ਼ਮੀਰ ਚੰਦ ਜੀ, ਤੁਹਾਡੇ ਤੋਂ ਲਾਸਟ ਕਮੈਂਟ ਲਵਾਂਗਾ ਕਿ ਸਰ ਕਿਵੇਂ ਇੱਕ ਬੰਦਾ 15ਵੀਂ ਵਾਰ ਪੈਰੋਲ ਲੈ ਜਾਂਦਾ ਹੈ ਤੇ ਸਾਰੀ ਚੀਜ਼ਾਂ ਜਿਹੜੀਆਂ ਨੇ ਕਾਨੂੰਨ ਦੇ ਮੁਤਾਬਿਕ, ਕਿਉਂਕਿ ਕਾਨੂੰਨ ਤਾਂ ਆਪਣਾ ਜਿਹੜਾ ਹੈ ਉਹ ਸਬੂਤ ਦੇਖਦਾ ਹੈ, ਉਹ ਸਰਕਾਰ ਪ੍ਰਸ਼ਾਸਨ ਸਾਰਿਆਂ ਦੀ ਰਿਪੋਰਟ ਦੇਖਦਾ, ਉਸ ਦੇ ਆਧਾਰ ਤੇ ਨਿਆਲੇ ਹਮੇਸ਼ਾ ਇਨਸਾਫ ਜਿਹੜਾ ਹੈ ਉਹ ਜਿਹੜੇ ਉਹਦੇ ਸਾਹਮਣੇ ਸਬੂਤ ਰੱਖੇ ਜਾਂਦੇ ਨੇ ਉਹਦੇ ਆਧਾਰ ਤੇ ਕਰਦਾ ਹੈ।
ਦੇਖੋ, ਰਾਜਨੀਤੀ ਤੇ ਇਹ ਗੱਲ ਬੜੀ ਜ਼ਰੂਰੀ ਹੁੰਦੀ ਹੈ ਕਿ ਵੋਟ ਬੈਂਕ ਕਿੱਥੇ ਹੈ। ਜਿਹੜੇ ਅਧਿਕਾਰੀ ਹੈ ਉਹ ਵੀ ਸਰਕਾਰ ਦੇ ਥੱਲੇ ਹੁੰਦੇ ਹੈ ਤੇ ਸਰਕਾਰ ਦਾ ਜਿਹੜਾ ਇਸ਼ਾਰਾ ਹੈ ਉਹਨੂੰ ਸਮਝਦੇ ਹੈ ਤੇ ਸਰਕਾਰ ਕੀ ਚਾਹੁੰਦੀ ਹੈ ਉਹ ਵੀ ਉਹ ਅੱਛੀ ਤਰ੍ਹਾਂ ਜਾਣਦੇ ਹੈ। ਤੇ ਜਿਹੜੇ ਰਾਮ ਰਹੀਮ ਜੀ ਹੈ, ਇਹਨਾਂ ਦੀ ਜਿਹੜੀ ਸੀਸਾ ਹੈ ਜਾਂ ਪਰੋਲ ਹੈ, ਬਹੁਤ ਬੜੀ।
ਠੀਕ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਸਾਰਿਆਂ ਦਾ, ਕਿਉਂਕਿ ਮੇਰੇ ਕੋਲ ਅੱਜ ਟਾਈਮ ਇੰਨਾ ਹੋ ਗਿਆ। ਕਸ਼ਮੀਰ ਚੰਦ ਜੀ, ਤੁਸੀਂ ਥੋੜਾ ਜਿਹਾ ਲੇਟ ਜੁੜੇ, ਇਸ ਕਰਕੇ ਮੈਂ ਮਾਫੀ ਚਾਹਾਂਗਾ, ਪਰ ਫਿਰ ਕੱਲ ਹਾਜ਼ਰ ਹੋਵਾਂਗਾ ਗੱਲ ਪੰਜਾਬ।